ਐਸ ਜੀ ਪੀ ਸੀ ਵੱਲੋਂ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ goindwalsahib ਵਿਖੇ ਪਾਰਕਿੰਗ 'ਚ ਬਣੇ ਬਰਾਂਡੇ ਨੂੰ ਬੋਲੀ ਰਾਹੀਂ ਇੱਕ ਸਾਲ ਲਈ ਕਿਰਾਏ ਤੇ ਦਿੱਤਾ ਜਾਂਦਾ ਸੀ, ਪਰ ਇਸ ਵਾਰ ਗੋਇੰਦਵਾਲ ਸਾਹਿਬ ਦੇ ਸਰਪੰਚ ਨਿਰਮਲ ਸਿੰਘ ਢੋਟੀ ਦੀ ਅਗਵਾਈ ਵਾਲੀ ਸਮੂਹ ਨਗਰ ਪੰਚਾਇਤ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਪਾਰਕਿੰਗ 'ਚ ਬਣੇ ਇਸ ਬਰਾਂਡੇ ਨੂੰ ਕਿਰਾਏ ਤੇ ਦੇਣ ਦਾ ਵਿਰੋਧ ਕੀਤਾ ਗਿਆ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਬਚਨ ਸਿੰਘ ਕਰਮੂਵਾਲਾ, ਅਮਰਜੀਤ ਸਿੰਘ ਬੰਡਾਲਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਲਵਿੰਦਰਪਾਲ ਸਿੰਘ ਪੱਖੋਕੇ ਦੀ ਮੌਜੂਦਗੀ ਵਿੱਚ ਇਲਾਕਾ ਵਾਸੀਆਂ, ਜਿਨ੍ਹਾਂ ਵਿੱਚ ਗੋਇੰਦਵਾਲ ਸਾਹਿਬ ਦੇ ਸਰਪੰਚ ਨਿਰਮਲ ਸਿੰਘ ਢੋਟੀ, ਪ੍ਰੇਮ ਸਿੰਘ ਪੰਨੂ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਡਾਇਰੈਕਟਰ ਮੰਡੀ ਬੋਰਡ ਪੰਜਾਬ ਹਰਪ੍ਰੀਤ ਸਿੰਘ ਧੁੰਨਾ, ਕਿਸਾਨ ਆਗੂ ਦਵਿੰਦਰ ਸਿੰਘ ਅਤੇ ਕਿਸਾਨ ਆਗੂ ਜੋਗਿੰਦਰ ਸਿੰਘ ਨੇ ਕਿਹਾ ਕਿ ਇਲਾਕੇ ਦੀਆਂ ਸੰਗਤਾਂ ਦੀ ਲੰਮੇ ਸਮੇਂ ਤੋਂ ਮੰਗ ਹੈ ਕਿ ਪਾਰਕਿੰਗ 'ਚ ਬਣੇ ਬਰਾਂਡੇ ਨੂੰ ਕਿਰਾਏ ਤੇ ਨਾ ਦੇ ਕੇ ਸੰਗਤਾਂ ਦੀ ਸਹੂਲਤ ਲਈ ਵਰਤਿਆ ਜਾਵੇ। ਸਰਪੰਚ ਨਿਰਮਲ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸੁਝਾਅ ਦਿੱਤਾ ਕਿ ਇਸ ਬਰਾਂਡੇ 'ਚ ਸੰਗਤਾਂ ਦੀ ਸਹੂਲਤ ਲਈ ਗਠੜੀ ਘਰ ਬਣਾਇਆ ਜਾਵੇ, ਕਿਉਂਕਿ ਗਠੜੀ ਘਰ ਗੁਰਦੁਆਰਾ ਸਾਹਿਬ ਦੇ ਅੰਦਰ ਹੋਣ ਕਰਕੇ ਬਾਹਰੋਂ ਆਉਣ ਵਾਲੀਆਂ ਸੰਗਤਾਂ ਨੂੰ ਆਪਣਾ ਸਮਾਨ ਰੱਖਣ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਸ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਸੰਗਤ ਦੀ ਭਾਵਨਾ ਨੂੰ ਸੁਣਿਆ ਅਤੇ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀਆਂ ਨੂੰ ਇਸ ਬਾਬਤ ਜਾਣਕਾਰੀ ਦੇਣ ਦੀ ਗੱਲ ਕੀਤੀ। ਸਰਪੰਚ ਢੋਟੀ ਨੇ ਕਿਹਾ ਕਿ ਜੇਕਰ ਸੰਗਤ ਦੀਆਂ ਭਾਵਨਾਵਾਂ ਨੂੰ ਪਾਸੇ ਕਰਕੇ ਸ਼੍ਰੋਮਣੀ ਕਮੇਟੀ ਨੇ ਇਹ ਬਰਾਂਡਾ ਠੇਕੇ ਤੇ ਚੜਾਉਣਾ ਚਾਹਿਆ ਤਾਂ ਇਸ ਦਾ ਪੰਚਾਇਤ ਅਤੇ ਇਲਾਕਾ ਵਾਸੀਆਂ ਵੱਲੋਂ ਸਖਤ ਵਿਰੋਧ ਕੀਤਾ ਜਾਵੇਗਾ ਅਤੇ ਸੰਗਤ ਦੀ ਸਹੂਲਤ ਲਈ ਬਣਿਆ ਇਹ ਬਰਾਂਡਾ ਖਾਲੀ ਕਰਾਇਆ ਜਾਵੇਗਾ। Fateh Times channel ਲਈ ਐਸ ਐਸ ਸੰਧਾ, ਸੀਤਲ ਬਾਵਾ ਦੀ ਰਿਪੋਰਟ। ਹਾਂਜੀ ਕਰਮੂਵਾਲਾ ਸਾਹਿਬ, ਅੱਜ ਜਿਹੜੀ ਇਹ ਮੀਟਿੰਗ ਇੱਥੇ ਹੋਈ ਆ ਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇਸ ਮੀਟਿੰਗ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੇਖੋ ਸੰਗਤ ਹੀ ਗੋਇੰਦਵਾਲ ਸਾਹਿਬ, ਧੂਰਾ, ਲਾਗੇ ਲਾਗੇ ਪਿੰਡਾਂ ਸੰਗਤ ਇਕੱਠੀ ਹੋਈ ਆ। ਉਹਨਾਂ ਨੇ ਤਕਲੀਫ ਦੱਸੀ ਆ ਵੀ ਜਿਹੜੀ ਇੱਥੇ ਭਾਂਡਿਆਂ ਦੀ ਦੁਕਾਨ ਹੈ ਨਾ ਬਰਾਂਡੇ ਦੇ ਵਿੱਚ, ਉਹ ਲੋਕਾਂ ਨਾਲ ਦੁਰਵਿਵਹਾਰ ਕਰਦੇ ਆ। ਸਾ- ਉਹਨਾਂ ਨੇ ਸਾਰਿਆਂ ਨੇ ਗੱਲ ਪ੍ਰਗਟ ਕੀਤੀ ਆ ਵੀ ਉਹ ਲੋਕਾਂ ਨਾਲ ਦੁਰਵਿਵਹਾਰ ਕਰਦੇ ਆ। ਲੋਕਾਂ ਨੂੰ ਇਹ ਹੱਕ ਨਹੀਂ ਬਣਦਾ ਕਿ ਲੋਕੀ ਤਾਂ ਦੁਖੀ ਹੋਏ, ਕਿਸੇ ਨੇ ਕੋਈ ਮੁੱਲ ਪਾਉਣ ਆਉਂਦਾ, ਕਿਸੇ ਮੁਸੀਬਤ 'ਚ ਆਉਂਦੇ ਆ, ਉਹਨਾਂ ਨੂੰ ਬਾਹਾਂ ਤੋਂ ਫੜ ਫੜ ਕੇ ਕਹਿੰਦੇ ਸਾਥੋਂ ਭਾਂਡੇ ਲਓ, ਸਾਥੋਂ ਲਓ। ਉਹਨਾਂ ਨੇ ਸਾਨੂੰ ਗੱਲ ਇਹ ਦੱਸੀ ਆ। ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਤੁਹਾਡੀ ਗੱਲ ਲੈ ਕੇ, ਕਿਉਂਕਿ ਸਾਡੇ ਸਾਰਾ ਕੁਝ ਸਾਡੇ ਵੱਸ ਨਹੀਂ, ਸਾਡੀ ਡਿਊਟੀ ਇਹ ਵੀ ਅਸੀਂ ਤੁਹਾਡੀ ਗੱਲ ਸੁਣੀ ਆ, ਅਸੀਂ ਲੈ ਕੇ ਉੱਥੇ ਪੂਰੇ ਜ਼ੋਰ ਨਾਲ ਤੁਹਾਡੀ ਸੰਗਤ ਦੀ ਗੱਲ ਉੱਥੇ ਪਹੁੰਚਾਵਾਂਗੇ, ਕਰਾਂਗੇ। ਤੇ ਅਸੀਂ ਆਖਿਆ ਜੇ ਉਹ ਸਾਡੀ ਨਾ ਸੁਣੀ ਤੇ ਅਸੀਂ ਫਿਰ ਆਉਂਦੀ ਨਹੀਂ।
ਕਰਮੂਵਾਲਾ ਸਾਹਿਬ, ਜਿਹੜੇ ਇਹ ਬਰਾਂਡੇ ਸੀਗੇ ਜੀ, ਇਹ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਹੀ ਜਿਹੜੇ ਆ ਚੜਾਏ ਜਾਂਦੇ ਪਏ ਆ। ਮਤਲਬ ਸੰਗਤ ਦਾ ਕਹਿਣਾ ਸੀ ਕਿ ਸੰਗਤ ਵਾਸਤੇ ਬਣਾਏ ਸੀ ਕਿ ਸੰਗਤ ਉੱਥੋਂ ਦੀ ਜਦੋਂ ਮੀਂਹ ਕਣੀ ਆਉਂਦਾ, ਜਦੋਂ ਗਰਮੀ ਹੁੰਦੀ ਹੈ, ਉੱਥੇ ਜਾ ਕੇ, ਕਿਉਂਕਿ ਬਾਥਰੂਮਾਂ ਨੂੰ ਜਾਣ ਵਾਲਾ ਰਸਤਾ ਵੀ ਉਹੀ ਹੈ।
ਕੀ ਕਹਿਣਾ ਚਾਹੋਗੇ?
ਵੀ ਉਹ ਇਹਨਾਂ ਦੀ ਇਹਨਾਂ ਦੀ ਮੰਗ ਨਹੀਂ ਗਲਤ, ਮੰਗ ਇਹਨਾਂ ਦੀ ਠੀਕ ਆ ਸੰਗਤ ਦੀ, ਵੀ ਉਹ ਬਾਥਰੂਮ ਨੂੰ ਨਹੀਂ ਕੋਈ ਜਾ ਸਕਦਾ, ਸਾਰਾ ਬਰਾਂਡਾ ਰਸਤਾ ਜਿਹੜਾ ਬੰਦ ਹੋਇਆ ਪਿਆ ਵਾ। ਇਹਨਾਂ ਦੀ ਮੰਗ ਠੀਕ ਆ, ਅਸੀਂ ਵੀ ਇਹਨਾਂ ਦੀ ਮੰਗ ਦੇ ਨਾਲ ਸਹਿਮਤ, ਮੈਂ ਵੀ ਸਹਿਮਤ ਹਾਂ, ਸਾਰੇ ਸਹਿਮਤ ਅਸੀਂ ਕਿ ਉਹ ਗਲਤ ਵਾ। ਉਹ ਬਰਾਂਡਾ ਵਾਕਿਆ ਹੀ ਪਹਿਲਾਂ ਦੂਜੀਆਂ ਦੁਕਾਨਾਂ ਹੁੰਦੀਆਂ, ਕੁਛ ਚਿਰ ਸਮਾਂ ਹੋ ਗਿਆ ਇਹ ਬਰਾਂਡਾ ਚੜਾਉਂਦੇ, ਉਦੋਂ ਹੀ ਨਾ ਚੜਾਉਂਦੇ, ਸਗੋਂ ਗਲਤੀ ਕਰ ਬੈਠੇ ਆ, ਗਲਤੀ ਹੋ ਜਾਂਦੀ ਕਿਸੇ ਵੇਲੇ ਜ਼ਿੰਦਗੀ 'ਚ। ਤੇ ਉਹ ਜਿਹੜਾ ਬਰਾਂਡਾ ਵਾ ਉਹ ਅਸੀਂ ਵੀ ਸਹਿਮਤ ਹਾਂ ਵੀ ਨਹੀਂ ਉਹਦੀ ਬੋਲੀ ਨਹੀਂ ਹੋਣੀ।
ਕਰਮਾ ਸਾਹਿਬ, ਅਹ, ਸ- ਪੰਚਾਇਤ ਨੇ ਤੁਹਾਨੂੰ ਕਿਹਾ ਵੀ ਉੱਥੇ ਗਠੜੀ ਘਰ ਬਣਨਾ ਚਾਹੀਦਾ ਹੈ, ਕਿਉਂਕਿ ਗਠੜੀ ਘਰ ਅੰਦਰ ਆ, ਜਿਹੜੀਆਂ ਬਾਹਰੋਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਅ, ਆਉਂਦੀਆਂ ਤੁਹਾਨੂੰ ਲੱਗਦਾ ਨਹੀਂ ਵੀ ਉੱਥੇ ਗਠੜੀ ਘਰ ਹੋਵੇ ਤੇ ਸੰਗਤਾਂ ਦੀ ਸਹੂਲਤ ਵਾਸਤੇ ਵਧੀਆ?
ਵੇਖੋ, ਜਿਹੜਾ ਗੁਰੂ ਘਰ ਹੈ ਇਹ ਤੇ ਸੰਗਤਾਂ ਦੀ ਸਹੂਲਤ ਵਾਸਤੇ ਹੀ ਆ, ਜੋ ਸੰਗਤਾਂ ਚਾਹੁੰਦੀਆਂ ਉਹ ਬਣਨਾ ਚਾਹੀਦਾ ਵਾ, ਕਿਉਂ ਨਹੀਂ ਬਣਨਾ ਚਾਹੀਦਾ? ਗਠੜੀ ਘਰ ਬਣਨਾ ਚਾਹੀਦਾ। ਇੱਕ ਤੇ ਰਸਤਾ ਜਿਹੜੇ ਬਾਥਰੂਮ ਉੱਥੇ ਬਣੇ ਆ ਉਹਨਾਂ 'ਚ ਸੰਗਤ ਜਾਵੇ, ਲੋਕਾਂ ਨੂੰ ਮੁਸ਼ਕਲ ਆਉਂਦੀ ਨਹੀਂ ਆਉਣੀ ਚਾਹੀਦੀ। ਇਹ ਅਸੀਂ ਸੰਗਤ ਦੇ ਨਾਲ ਸਹਿਮਤ ਹਾਂ।
ਕਰਮੂਲਾ ਸਾਹਿਬ, ਜਿਹੜੀ ਅਗਲੀ ਮੀਟਿੰਗ ਹੈ ਕਦੋਂ ਰੱਖੀ ਗਈ ਹੈ?
ਅਗਲੀ ਮੀਟਿੰਗ ਹੁਣ ਇਹ ਇਹ ਜੇ ਅਸਲੀ ਮੀਟਿੰਗ ਤੇ ਹੋਣੀ ਆ, ਜੇ ਬੋਲੀ ਹੋਣੀ ਹੋਈ ਤੇ।
ਠੀਕ ਹੈ ਜੀ।
ਜੇ ਬੋਲੀ ਨਾ ਹੋਣੀ ਤੇ ਮੀਟਿੰਗ ਹੁਣ ਮੀਟਿੰਗ ਤੇ ਹੋ ਗਈ ਆ, ਵਿਚਾਰ ਖੁੱਲ੍ਹ ਕੇ ਸਾਰਿਆਂ ਕਰ ਪ੍ਰਗਟ ਕਰ ਲਏ ਆ, ਅਸੀਂ ਵੀ ਸੁਣ ਲਿਆ, ਅਸੀਂ ਵੀ ਕਰ ਲਿਆ। ਹੁਣ ਤੇ ਫੈਸਲਾ ਹੀ ਹੋਣਾ ਵਾ ਕਿ ਬੋਲੀ ਹੋਣੀ ਕਿ ਨਹੀਂ ਹੋਣੀ।
ਉਹ ਜਿਹੜਾ ਫੈਸਲਾ।
ਕਰਮੂਲਾ ਸਾਹਿਬ ਕਰਮੂਲਾ ਸਾਹਿਬ ਐਸ ਜੀ ਪੀ ਸੀ ਦੇ ਕੁਝ ਨੁਮਾਇੰਦੇ ਚਾਹੁੰਦੇ ਨੇ ਕਿ ਇਹ ਜਿਹੜੀ ਦੁਕਾਨ ਆ ਠੇਕੇ ਤੇ ਚੜ੍ਹੇ। ਉਹ ਚਾਹੁੰਦੇ ਆ ਜਾਂ ਤਾਂ ਇਹ ਚੜ੍ਹੇ, ਨਹੀਂ ਤਾਂ ਸਾਰੀਆਂ ਬੰਦ ਹੋ ਜਾਣ। ਹੁਣ ਜਿਹੜੀਆਂ ਲੋਕਾਂ ਦੀਆਂ ਨਿੱਜੀ, ਉਹ ਕਿਵੇਂ ਸ਼੍ਰੋਮਣੀ ਕਮੇਟੀ ਬੰਦ ਕਰਾ ਸਕਦੀ ਹੈ?
ਨਹੀਂ, ਨਿੱਜੀ ਗੱਲ ਸੁਣੋ, ਨਿੱਜੀ ਨਹੀਂ ਬੰਦ ਕਰਾਉਂਦੇ ਅਸੀਂ, ਨਹੀਂ ਨਿੱਜੀ ਬੰਦ ਕਰਾਉਣ ਦੇ ਹੱਕ 'ਚ ਨਹੀਂ ਗੇ ਅਸੀਂ। ਦੋਵੇਂ ਗੱਲਾਂ ਸਾਡੇ ਕੋਲ ਦੋਵੇਂ ਪੱਖ ਸਾਨੂੰ ਵੇਖਣੇ ਪੈਂਦੇ ਆ ਕਿ ਗੁਰੂ ਘਰ ਦੀ ਉੱਥੇ ਆਮਦਨ ਵੀ ਆ ਤੇ ਪਰ ਉਹ ਆਮਦਨ ਨਾ ਹੋਵੇ ਵੀ ਜਿਹੜੇ ਲੋਕਾਂ ਨੂੰ ਤੰਗ ਕਰੇ। ਵੇਖੋ, ਉਹ ਆਮਦਨ ਨਹੀਂ ਚਾਹੀਦੀ ਵੀ ਜਿਹੜੇ ਲੋਕਾਂ ਦੇ ਲੀੜੇ ਲਾਹਵੇ ਜਾਂ ਤੰਗ ਕਰੇ, ਉਹਦੇ ਅਸੀਂ ਖਿਲਾਫ ਆ। ਬਾਕੀ ਤੇ ਚਲੋ ਵੇਖੋ ਸਾਰੇ ਪ੍ਰਬੰਧ ਹੋਣੇ ਚਾਹੀਦੇ ਗੁਰੂ ਘਰ ਲਈ, ਸਹੂਲਤਾਂ ਸੁਵਿਧਾ ਸਾਰੀਆਂ ਚਾਹੀਦੀਆਂ ਵਾ, ਕਰਨੀਆਂ ਚਾਹੀਦੀਆਂ, ਬਣਾਉਣੀਆਂ ਚਾਹੀਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਦਾਸ ਅਮਰਜੀਤ ਸਿੰਘ ਬੰਡਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੋਂ ਦੀ ਸਬ ਕਮੇਟੀ ਦਾ ਮੈਂਬਰ। ਅਸੀਂ ਸੰਗਤ ਦੀਆਂ ਭਾਵਨਾ ਨੂੰ ਪਹਿਲੋਂ ਤੇ ਅਸੀਂ ਥੋੜ੍ਹੇ ਜਿਹਾ ਲੇਟ ਆਏ ਹਾਂ, ਉਹਦੀ ਸੰਗਤ ਤੋਂ ਪਹਿਲੋਂ ਮਾਫੀ ਮੰਗਦੇ ਹਾਂ। ਉਸ ਤੋਂ ਬਾਅਦ ਜਿਹੜੀਆਂ ਸੰਗਤ ਦੀਆਂ ਭਾਵਨਾ, ਵੇਖੋ ਇਹ ਗੁਰੂ ਘਰ ਆ, ਗੁਰੂ ਘਰ ਸੰਗਤਾਂ ਦੇ ਨਾਲ ਚੱਲਦੇ। ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਉਹਨਾਂ ਨੇ ਆਪਣੀਆਂ ਭਾਵਨਾ ਸਾਡੇ ਕੋਲ ਜ਼ਾਹਰ ਕੀਤੀਆਂ ਵੀ ਆਹ ਮਸਲਾ ਆ, ਜਿਹੜੇ ਉੱਥੇ ਭਾਂਡਿਆਂ ਦੀ ਦੁਕਾਨ ਆ ਉਹ ਨਹੀਂ ਬਣਨੀ ਚਾਹੀਦੀ। ਉਹਦੇ ਵਾਸਤੇ ਸਾਨੂੰ ਕੁਛ ਸਬ ਕਮੇਟੀ ਨੂੰ ਹੀ ਦਫ਼ਤਰ ਦੇ ਨਾਲ ਸੰਪਰਕ ਕਰਨਾ ਪੈਣਾ। ਮੈਨੇਜਰ ਸਾਹਿਬ ਬੈਠੇ ਆ, ਹੋਰ ਵੀ ਸਾਡੇ ਜਿਹੜੇ ਉਹਨਾਂ ਨਾਲ ਉਹਨਾਂ ਨਾਲ ਸੰਪਰਕ ਕਰਕੇ ਜੇ ਸੰਗਤ ਦੀਆਂ ਭਾਵਨਾ ਨਾ ਅਸੀਂ ਸੁਣੀਆਂ, ਅਸੀਂ ਨਾ ਪਹੁੰਚਾਈਆਂ, ਤਾਂ ਅਸੀਂ ਮੈਂਬਰ ਕਾਹਦੇ ਆ ਫਿਰ? ਅਸਾਂ ਵੋਟਾਂ ਲੈ ਕੇ ਤੁਹਾਡੇ ਕੋਲ ਅਸੀਂ ਨੁਮਾਇੰਦੇ ਬਣੇ ਆ। ਅਸੀਂ ਇਸ ਕਰਕੇ ਨੁਮਾਇੰਦੇ ਬਣੇ ਆ ਕਿ ਸੰਗਤ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੀ ਗੱਲਬਾਤ ਸੁਣੀਏ, ਸੰਗਤ ਨੂੰ ਕੀ ਪ੍ਰੋਬਲਮ ਆ ਰਹੀ ਆ।
ਸਭ ਤੋਂ ਵੱਡੀ ਪ੍ਰੋਬਲਮ ਇਸ ਵੇਲੇ ਜਿਹੜੀ ਆਪਾਂ ਨੂੰ, ਚਲੋ ਇਹ ਤੇ ਨਿੱਕੀਆਂ ਮੋਟੀਆਂ ਗੱਲਾਂ ਵਾ, ਇਹ ਆਪਾਂ ਮਸਲੇ ਬੈਠ ਕੇ ਹੱਲ ਕਰ ਲਾਂਗੇ। ਸਭ ਤੋਂ ਵੱਡੀ ਪ੍ਰੋਬਲਮ ਆ ਇਸ ਵੇਲੇ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਗਲਤ ਤੁਰਦੇ ਜਾਂਦੇ, ਉਹ ਸਾਨੂੰ ਜਿਹੜੀ ਆ ਉਹ ਪ੍ਰੋਬਲਮ ਬਹੁਤ ਭਾਰੀ ਆ, ਕਿਉਂਕਿ ਜਿਹੜੇ ਨਸ਼ੇ ਆ ਇਹ ਆਪਣੇ ਸਮਾਜ ਨੂੰ ਘੁਣ ਵਾਂਗੂ ਖਾਈ ਜਾਂਦੇ ਆ। ਇਹਨਾਂ ਵੱਲ ਸਾਨੂੰ ਸ਼੍ਰੋਮਣੀ ਕਮੇਟੀ ਜਿਹੜਾ ਉਹ ਧਿਆਨ ਦੇ ਰਹੀ ਆ। ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ ਨੇ ਵੀ ਆਖਿਆ ਵੀ ਅਸੀਂ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਉਹ ਪ੍ਰਚਾਰ ਕਰਾਂਗੇ। ਵਿਸਾਖੀ ਦੇ ਦਿਹਾੜੇ ਦੇ ਉੱਤੋਂ ਇਹ ਪ੍ਰਚਾਰ ਸ਼ੁਰੂ ਹੋ ਜਾਣਾ। ਆਪਾਂ ਰਲ ਮਿਲ ਕੇ ਜਿੱਦਾਂ ਤੁਸੀਂ ਸੁਝਾਅ ਦਿੱਤੇ ਆ ਇਹ ਦੁਕਾਨ ਵਾਸਤੇ, ਇਸ ਤਰ੍ਹਾਂ ਰਲ ਮਿਲ ਕੇ ਹੋਰ ਵੀ ਸੁਝਾਅ ਤੁਸੀਂ ਦਿਆ ਕਰੋ, ਆਪਾਂ ਮੀਟਿੰਗਾਂ ਕਰਦਿਆ ਕਰੀਏ। ਸੰਗਤ ਦੇ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਉਹ ਉਹਦੇ ਵਿੱਚ ਇੱਥਾਂ ਇਸ ਤਰ੍ਹਾਂ ਨਹੀਂ ਆਪਾਂ ਕਰ ਲਈਏ, ਇਸ ਤਰ੍ਹਾਂ ਕਰ ਲਈਏ। ਜਿੱਦਾਂ ਰਲ ਮਿਲ ਕੇ ਆਪਾਂ ਗੱਲ ਕਰਾਂਗੇ, ਕੋਈ ਵੀ ਹਰ ਜਿਹੜਾ ਸਿੱਖ ਆ ਉਹਦਾ ਇਹੋ ਜਿਹੇ ਦਰਦ ਜਿਹੜਾ ਵਾ, ਜਿੰਨਾ ਚਿਰ ਆਪਾਂ ਦਰਦ ਨਹੀਂ ਸਮਝਦੇ ਤਾਂ ਅਸੀਂ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਕਹਾਉਣ ਦੇ ਹੱਕਦਾਰ ਨਹੀਂ ਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਸਾਡੇ ਕੋਲ ਇਹ ਜਿਹੜੀਆਂ ਭਾਵਨਾ ਪਹੁੰਚਾਈਆਂ ਵਾ। ਮੈਂ ਕਰਮੂਵਾਲ ਸਾਹਿਬ ਇਸ ਹਲਕੇ ਤੋਂ ਜਿਹੜੇ ਮੈਂਬਰ ਆ, ਉਹ ਵੀ ਸਾਡੇ ਨਾਲ ਮੋਢੇ ਦਾ ਮੋਢਾ ਜੋੜ ਕੇ, ਪੱਖੋਕੇ ਸਾਹਿਬ ਆ ਉਹ ਵੀ ਸਾਡੇ ਨਾਲ ਮੋਢੇ ਦਾ ਮੋਢਾ ਜੋੜ ਕੇ, ਅਸੀਂ ਸਬ ਕਮੇਟੀ ਅਮਰਜੀਤ ਸਿੰਘ ਭਲਾਈਪੁਰ ਆ, ਹੋਰ ਜਿਹੜੇ ਵਹੀਂਪੂਈ ਸਾਹਿਬ, ਉਹ ਸਬ ਕਮੇਟੀ ਇੱਥੇ ਬਣਾਈ ਜਿਹੜੀ ਸਾਰਿਆਂ ਨੇ, ਉਹਦੇ ਵਿੱਚ ਵੀ ਬੈਠ ਕੇ ਇਹ ਮਸਲਾ ਅਸੀਂ ਸਾਰੇ ਹੱਲ ਕਰਾਂਗੇ। ਅੱਜ ਅਸੀਂ ਤਿੰਨ ਮੈਂਬਰ ਆ, ਜਿਹੜੇ ਦੂਜੇ ਪੰਜ ਮੈਂਬਰ ਤੋਂ ਬਾਅਦ ਜਿਹੜਾ ਕੋਈ ਕੋਰਮ ਪੂਰਾ ਨਹੀਂ ਹੁੰਦਾ। ਅਸੀਂ ਦਫ਼ਤਰ ਵਾਲਿਆਂ ਨਾਲ ਵੀ ਗੱਲ ਕਰ ਲਾਂਗੇ, ਆਪਸ ਵਿੱਚ ਵੀ ਗੱਲ ਕਰ ਲਾਂਗੇ। ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਬੰਡਾਲਾ ਸਾਹਿਬ, ਕਰਮੂਵਾਲਾ ਸਾਹਿਬ ਤੇ ਪੱਖੋਕੇ ਸਾਹਿਬ ਪਹੁੰਚੇ ਆ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਵਾ ਕਿ ਜਿਹੜਾ ਗੁਰੂ ਘਰ ਦੀ ਡਿਉਢੀ ਦੇ ਵਿੱਚ ਇੱਕ ਮਾਫੀਆ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਵਾ, ਇੱਕ ਦੁਕਾਨ ਚਲਾਈ ਜਾ ਰਹੀ ਆ, ਉਸ ਨੂੰ ਬੰਦ ਕਰਾਉਣ 'ਚ ਸਾਡਾ ਸੌ ਪਰਸੈਂਟ ਸਾਥ ਦੇਣਗੇ। ਅਸੀਂ ਗੁਰੂ ਅਮਰਦਾਸ ਜੀ ਦੇ ਦਰਬਾਰ 'ਚ ਉਹਨਾਂ ਉਸੇ ਗੁਰੂ ਘਰ ਦੇ ਮੀਟਿੰਗ ਹਾਲ ਦੇ ਵਿੱਚ ਖਲੋਤੇ ਆ, ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਬਿਰਾਜਮਾਨ ਆ। ਅਸੀਂ ਤਾਂ ਗੁਰੂ ਸਾਹਿਬ ਦੇ ਅੱਗੇ ਹੀ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ, ਅਸੀਂ ਗੋਇੰਦਵਾਲ ਸਾਹਿਬ ਦੇ ਵਿੱਚ ਹੋ ਰਹੀਆਂ ਕੁਤਾਹੀਆਂ ਨੂੰ ਰੋਕਣ ਵਾਸਤੇ ਉਹ ਬ- ਜਿਹੜਾ ਵਾ ਬਰਾਂਡਾ ਖਾਲੀ ਕਰਾਉਣਾ ਚਾਹੁੰਦੇ ਆ ਤੇ ਉਸ ਮਾਫੀਏ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਕੋਈ ਵੀ ਮਾਫੀਆ ਗੁਰੂ ਘਰ ਤੋਂ ਵੱਡਾ ਨਹੀਂ ਹੋ ਸਕਦਾ। ਇਸ ਕਰਕੇ ਅ, ਸ- ਅਸੀਂ ਗੁਰੂ ਅਮਰਦਾਸ ਸਾਹਿਬ ਦੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਜਿਹੜੇ ਵੀ ਲੋਕ ਉਸ ਮਾਫੀਆ ਨੂੰ ਪਾਲ ਰਹੇ ਆ, ਰਵੇ ਉਹਨਾਂ ਤੇ ਵੀ ਕੱਖ ਨਾ। ਮਹਾਰਾਜ, ਉਹ ਲੋਕ ਇਸ ਸਮਾਜ ਦੇ ਦੁਸ਼ਮਣ ਨੇ। ਦੂਸਰੀ ਗੱਲ ਵੀ ਜੇ ਇਹ ਮਸਲਾ ਅ, ਅ, ਸਾਡੇ ਸ਼੍ਰੋਮਣੀ ਕਮੇਟੀ ਦੇ ਆਗੂ ਹੱਲ ਕਰ ਦੇਣ ਤਾਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਤੇ ਸਦਾ ਹੀ ਇਹਨਾਂ ਦਾ ਸ਼ੁਕਰਾਨਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਮੀਟਿੰਗ ਐਸ ਜੀ ਪੀ ਸੀ ਦੇ ਨੁਮਾਇੰਦਿਆਂ ਨਾਲ ਨਗਰ ਦੀ ਪੰਚਾਇਤ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀਤੀ ਗਈ ਆ, ਕੀ ਇਹਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਅ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਮੀਟਿੰਗ ਸਾਡੀ ਪਹਿਲਾਂ ਹੋ ਚੁੱਕੀ ਸੀ, ਅੱਜ ਦੂਸਰੀ ਮੀਟਿੰਗ ਸੀ। ਉੱਦਣ ਸਾਨੂੰ ਵਿਸ਼ਵਾਸ ਜਤਾਇਆ ਗਿਆ ਕਿ ਆਪਾਂ ਇਸ ਮਸਲੇ ਦਾ ਹੱਲ ਕੱਢਿਆ ਜਾਊਗਾ। ਇਹ ਇਹ ਮੁੱਦਾ ਇੱਕ ਨਗਰ ਦਾ ਨਹੀਂ, ਇਹ ਨਾਲ ਦੇ ਪਿੰਡਾਂ ਦਾ, ਧੂੰਦਾ, ਗੋਇੰਦਵਾਲ, ਖਾਖਾ, ਹੰਸਾਲ ਤੇ ਨਾਲ ਦੇ ਪਿੰਡਾਂ ਦਾ ਵੀ ਇਹ ਮੁੱਦਾ, ਕਿਉਂਕਿ ਇੱਥੇ ਲੁੱਟ ਚੱਲ ਰਹੀ ਆ। ਗੁਰੂ ਮਹਾਰਾਜ ਦੇ ਘਰ ਨੂੰ ਜੇ ਜੋੜਾ ਆਪਾਂ ਜਮ੍ਹਾਂ ਕਰਾਉਂਦੇ, ਨਾਲ ਗਠੜੀ ਘਰ ਨਹੀਂ ਹੈਗਾ। ਤੇ ਸਭ ਦੀ ਮੰਗ ਵੀ ਆ, ਮੈਂ ਸੋਚਦਾ ਸੰਗਤ ਦੀ ਮੰਗ ਜਾਂ ਸੰਗ- ਸੰਗਤ ਦੀ ਆਵਾਜ਼ ਹੀ ਸਭ ਕੁਝ ਹੁੰਦੀ ਆ। ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੇ ਵੀ ਆਖਿਆ ਜਿੱਦਾਂ ਕਿ ਸੰਗਤ ਦੀ ਆਵਾਜ਼ ਕਰਕੇ ਅਸੀਂ ਬਣੇ ਹਾਂ, ਸੰਗਤ ਦੇ ਹੀ ਅਸੀਂ ਆ ਨੁਮਾਇੰਦੇ ਹਾਂ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਐਸ ਜੀ ਪੀ ਸੀ ਮੈਂਬਰ ਸਾਹਿਬਾਨਾਂ ਨੂੰ, ਪ੍ਰਧਾਨ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਜਿਹੜੀ ਸੰਗਤ ਦੀ ਆਵਾਜ਼ ਆ, ਇਹਨੂੰ ਪੂਰਾ ਕੀਤਾ ਜਾਵੇ ਤੇ ਇਸ ਜਗ੍ਹਾ ਦੇ ਉੱਤੇ ਗਠੜੀ ਘਰ ਬਣਾਇਆ ਜਾਵੇ ਤੇ ਇਹਨੂੰ ਖੁੱਲ੍ਹਾ ਕੀਤਾ ਜਾਵੇ।
ਸਰਪੰਚ ਸਾਹਿਬ, ਅਹ, ਅਹ, ਦੱਸਣ ਮੁਤਾਬਕ ਤੁਹਾਨੂੰ ਉਸ ਠੇਕੇਦਾਰ ਵੱਲੋਂ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ, ਅ, ਉਹਨਾਂ ਵੱਲੋਂ ਸਾਨੂੰ ਪੈਸੇ ਦੀ ਆਫਰ ਕੀਤੀ ਗਈ ਸੀ, ਇਕੱਲੇ ਮੈਨੂੰ ਨਹੀਂ ਕੀਤੀ ਗਈ, ਹਰੇਕ ਜਾਣੇ ਨੂੰ ਕੀਤੀ ਗਈ। ਪਰ ਗੁਰੂ ਮਹਾਰਾਜ ਦੇ ਅ, ਅਸੀਂ ਇਹਦੇ ਸੇਵਕ ਆ, ਸੰਗਤ ਨੇ ਸੇਵਾ ਬਖਸ਼ੀ ਆ, ਇਸ ਨਗਰ ਦੀ ਬਖਸ਼ੀ ਆ, ਤੇ ਮੇਰਾ ਫਰਜ਼ ਬਣਦਾ ਕਿ ਇਸ ਕੰਮਾਂ ਤੋਂ ਮੇਰੀ ਜ਼ਮੀਰ ਨਹੀਂ ਮੰਨਦੀ, ਮੈਂ ਤੋਂ ਉੱਚਾ ਉੱਠ ਕੇ ਤੇ ਇਸ ਮਹਾਰਾਜ ਦੇ ਘਰ ਦੀ ਜੇ ਸੇਵਾ ਮਿਲੀ ਆ ਤੇ ਉਹਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਈ।
ਸਰਪੰਚ ਸਾਹਿਬ, ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਸਾਰਾ ਕੁਝ ਜੋ ਤੁਹਾਡੀਆਂ ਮੀਟਿੰਗਾਂ ਹੋਈਆਂ, ਉਹਦੇ ਬਾਵਜੂਦ ਵੀ ਇਹਦੀ ਠੇਕੇ ਦੀ ਬੋਲੀ ਕਰਵਾਈ ਜਾਂਦੀ ਹੈ, ਤੇ ਫਿਰ ਕੀ ਪੰਚਾਇਤ ਦਾ ਅਗਲਾ ਕੀ ਐਕਸ਼ਨ ਹੋਊ?
ਐਸ ਜੀ ਪੀ ਸੀ ਮੈਂਬਰ ਸਾਹਿਬਾਨਾਂ ਨੇ ਅੱਜ ਵਿਸ਼ਵਾਸ ਜਤਾਇਆ ਕਿ ਇਹਦਾ ਆਪਾਂ ਹੱਲ ਕੱਢ ਕੇ ਇਹਦਾ ਠੇਕਾ ਨਹੀਂ ਆਉਣ ਦਿੱਤਾ ਜਾਊਗਾ, ਤੇ ਜੇ ਇਹਦਾ ਹੱਲ ਨਹੀਂ ਨਿਕਲਦਾ ਤੇ ਅਸੀਂ ਨਹੀਂ ਆਉਂਦੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਇਸ ਚੀਜ਼ ਦਾ ਹੱਲ ਨਹੀਂ ਨਿਕਲਿਆ ਤੇ ਸਾਰੇ ਨਾਲ ਦੇ ਪਿੰਡ ਤੇ ਅਸੀਂ ਪੰਚਾਇਤ, ਅਸੀਂ ਸਾਰੇ ਰਲ ਕੇ ਜਥੇਬੰਦੀਆਂ ਤੇ ਅਸੀਂ ਇਹਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ।
ਮੀਟਿੰਗ ਹੋਈ ਹੈ ਜਿਹੜੀ ਬਰਾਂਡੇ ਦੇ ਸੰਬੰਧ ਦੇ ਵਿੱਚ ਵੀ ਇੱਥੇ ਬੋਲੀ ਨਾ ਕਰੀ ਜਾਵੇ, ਤੁਸੀਂ ਵੀ ਪਹੁੰਚੇ ਦੇ, ਇਲਾਕੇ ਦੀਆਂ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਵਾ ਤੇ ਪੰਚਾਇਤ ਵੱਲੋਂ ਵੀ ਇਹ ਕਿਹਾ ਗਿਆ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਵਜੇ ਦਾ ਸਾਨੂੰ ਟਾਈਮ ਦਿੱਤਾ ਗਿਆ ਹੈਗਾ ਕਰਮੂਲਾ ਸਾਹਿਬ ਤੇ ਪੱਖੋਕੇ ਸਾਹਿਬ ਵੱਲੋਂ ਵੀ ਅਸੀਂ ਗਿਆਰਾਂ ਤਰੀਕ ਨੂੰ ਪੂਰਾ ਮੀਟਿੰਗ ਹਾਲ ਦੇ ਵਿੱਚ ਆ ਜਾਂਗੇ, ਤੇ ਅਸੀਂ ਸਵੇਰ ਦੇ ਮੋਤਬਰ ਇਲਾਕੇ ਦੇ ਸੰਗਤ, ਪੰਚਾਇਤ ਸਾਰੇ ਆ ਗਏ, ਗਿਆਰਾਂ ਵਜੇ ਦੇ ਤਕਰੀਬਨ ਅਸੀਂ ਬਹਿ ਗਏ ਤੇ ਇਹ ਆਏ ਆ ਚਾਰ ਵਜੇ ਵੀ ਪੱਖੋਕੇ ਸਾਹਿਬ ਦੇ ਘਰ ਅਖੰਡ ਪਾਠ ਸਾਹਿਬ ਜੀ, ਤੇ ਅਸੀਂ ਇਸ ਕਰਕੇ ਲੇਟ ਹੋਏ ਆ। ਸਾਰੀਆਂ ਸੰਗਤਾਂ ਨੇ ਜਿਹੜਾ ਇਹ ਮਾਫੀਆ ਵਾ, ਜਿਹੜਾ ਬਰਾਂਡਾ ਆ, ਜਦੋਂ ਕਿ ਦਿੱਤਾ ਆ ਠੇਕੇ ਦੇ ਉੱਤੇ ਦਿੱਤਾ ਵਾ, ਕਿ ਗੁਰੂ ਘਰ ਬਰਾਂਡਿਆਂ ਦੇ ਠੇਕਿਆਂ ਨਾਲ ਚੱਲਦੇ ਨੇ। ਸਾਰੀ ਸੰਗਤ ਨੇ ਬੇਨਤੀ ਕੀਤੀ ਆ ਵੀ ਇਹ ਜਿਹੜਾ ਠੇਕੇਦਾਰ ਆ, ਇਹਨੂੰ ਐਰਕਾਂ ਬਰਾਂਡਾ ਦਿੱਤਾ ਨਾ ਜਾਵੇ, ਸੰਗਤਾਂ ਦੀ ਸੁਵਿਧਾ ਵਾਸਤੇ ਰਹਿਣ ਦਿੱਤਾ ਜਾਵੇ, ਕਿਉਂਕਿ ਉਹ ਬਰਾਂਡੇ ਦੇ ਅਗਲੇ ਪਾਸੇ ਬਾਥਰੂਮ ਆ ਤੇ ਸੰਗਤਾਂ ਨੂੰ ਬਾਥਰੂਮ ਨਹੀਂ ਲੱਭਦੇ। ਪਰ ਜਿਹੜਾ ਇਹ ਮਾਫੀਆ ਵਾ, ਇਹਨੇ ਸਾਰਿਆਂ ਨੂੰ ਹੀ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਆ। ਸਾਰਿਆਂ ਨੂੰ, ਪੰਚਾਇਤ ਨੂੰ ਕਿਹਾ ਮੈਂ ਤੈਨੂੰ ਇੰਨੇ ਲੱਖ ਰੁਪਈਆ ਦੇਣਾ, ਸਰਪੰਚ ਨੂੰ, ਇੰਨਾ ਮੋਹਤਬਰ ਬੰਦਿਆਂ ਨੂੰ, ਵੀ ਤੁਹਾਨੂੰ ਮੈਂ ਇੰਨੇ ਪੈਸੇ ਦੇਣਾ ਤੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਆ ਇਹ ਬੋਲੀ ਰਖਾਓ। ਤੇ ਜਿਹੜੇ ਪੰਚਾਇਤ ਦੇ ਬੰਦੇ ਆ, ਉਹ ਸਾਰੇ ਡਟ ਕੇ ਖਲੋਤੇ ਆ, ਤੇ ਜਿਹੜੇ ਅਕਾਲੀ ਦਲ ਦੇ ਬੰਦੇ ਆ, ਪਹਿਲੀ ਗੱਲ ਤੇ ਚਾਰ ਪੰਜ ਘੰਟੇ ਕਰਮੂਲਾ ਸਾਹਿਬ ਵੀ ਸਾਰੇ ਲੇਟ ਆਏ ਆ। ਤੇ ਸਾਨੂੰ ਇਹ ਵੀ ਸ਼ੱਕ ਪੈਂਦਾ, ਕਰਮੂਲਾ ਸਾਹਿਬ ਕਹਿੰਦੇ ਆ ਜੇ ਨਾ ਮੇਰੀ ਮੰਨੀ ਗਈ ਤੇ ਮੈਂ ਬੋਲੀ ਤੇ ਨਹੀਂ ਆਉਂਗਾ। ਸਾਨੂੰ ਇਹ ਡਰ ਆ ਵੀ ਹੋ ਸਕਦਾ ਇਹਨਾਂ ਨੂੰ ਭੇਜ ਕੇ ਦੂਜੇ ਬੰਦਿਆਂ ਨੂੰ ਬੋਲੀ ਕਰਾਈ ਕਰਾ ਦੇਣੀ ਇਹਨਾਂ ਨੇ, ਔਰ ਜੇ ਇਹਨਾਂ ਨੇ ਇਕੱਤੀ ਮਾਰਚ ਨੂੰ ਦੂਜਿਆਂ ਨੂੰ ਬੋਲੀ ਕਰਾਉਣ ਤੇ ਭੇਜਿਆ ਤੇ ਅਸੀਂ ਡਟ ਕੇ ਵਿਰੋਧ ਕਰਾਂਗੇ। ਤਨ ਮਨ ਨਾਲ ਸਾਰੇ ਇਲਾਕੇ ਦੀ ਸੰਗਤ, ਅਸੀਂ ਸਾਰੇ ਜਾਣੇ ਇਹਦਾ ਡਟ ਕੇ ਵਿਰੋਧ ਕਰਾਂਗੇ ਜੀ। ਅਸੀਂ ਬਰਾਂਡਾ ਖਾਲੀ ਕਰਾਉਣਾ ਤੇ ਕਰਾਉਣਾ ਜੀ।